ਖੋਆ ਰੋਡ ਸਥਿਤ ਜਨਤਾ ਕਲੋਨੀ ਮੋਤੀ ਬਾਗ ਵਿਖੇ ਯੂਥ ਸਮਾਜ ਸੇਵਾ ਕਲੱਬ ਵੱਲੋਂ ਪ੍ਰਧਾਨ ਰਾਜੇਸ਼ ਕੁਮਾਰ ਮੋਨਾ ਦੀ ਅਗਵਾਈ ਵਿੱਚ ਲੋੜਵੰਦ ਲੋਕਾਂ ਲਈ ਅੱਖਾਂ ਦੇ ਰੋਗਾਂ ਦੀ ਜਾਂਚ ਲਈ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਇਸ ਦੌਰਾਨ ਸੋਹਾਣਾ ਹਸਪਤਾਲ ਤੋਂ ਆਏ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ 200 ਦੇ ਕਰੀਬ ਮਰੀਜ਼ਾਂ ਦੀ ਜਾਂਚ ਕੀਤੀ ਗਈ। ਕੈਂਪ ਦਾ ਉਦਘਾਟਨ ਸ਼੍ਰੀ ਜਗਦੰਬੇ ਧਰਮ ਸਨਾਤਨ ਮੰਦਿਰ ਮੋਤੀ ਬਾਗ ਦੇ ਪ੍ਰਧਾਨ ਸ਼੍ਰੀ ਰਾਜਵੀਰ ਚੌਹਾਨ ਨੇ ਕੀਤਾ। ਚੌਹਾਨ ਨੇ ਕਿਹਾ, ਮੌਜੂਦਾ ਮੈਡੀਕਲ ਸੈਕਟਰ ਆਮ ਬੰਦੇ ਦੀ ਪਹੁੰਚ ਤੋਂ ਬਹੁਤ ਦੂਰ ਹੋ ਚੁੱਕੇ ਹਨ। ਇਸ ਮੌਕੇ ਡਾਕਟਰ ਹਰਭਾਗ ਸਿੰਘ, ਜਗਵੀਰ ਸਿੰਘ ਖਾਲਸਾ, ਨਵਦੀਪ ਕੌਰ, ਰਣਦੀਪ ਕੌਰ, ਸਾਬਕਾ ਪੰਚ ਜਸਵੰਤ ਸਿੰਘ ਜੱਜ ਆਦਿ ਸ਼ਾਮਿਲ ਰਹੇ।
ਹਾਂਜੀ ਭਾਜੀ।
ਜਨਤਾ ਕਲੋਨੀ ਮੋਤੀ ਬਾਗ ਕਲੋਨੀ ਵਿੱਚ ਇੱਕ ਅੱਖੋਂ ਕੈਂਪ लगाया गया, जिसमें सभी मोहल्ले वासियों ने सभी ने बढ़ चढ़ कर हिस्सा लिया और हमारी कमेटी के जितने भी मेंबर थे सभी ने सहयोग दिया और काफ़ी टेस्ट किए गए। मतलब प्रोग्राम हमारा काफ़ी बढ़ चढ़ के बढ़िया रहा।
नौजवान वर्ग के लिए आप कोई मैसेज देना चाहोगे?
नशे से दूर रहे और अपने मोहल्ले में एक मिल के सबसे मिल के साथ रहे।
ठीक है जी।
ਯੂਥ ਸਮਾਜ ਸੇਵਾ ਕਲੱਬ ਵੱਲੋਂ ਤੇ ਸੁਹਾਨਾ ਹਸਪੀਟਲ ਦੇ ਸਹਿਯੋਗ ਨਾਲ ਫ੍ਰੀ ਅੱਖਾਂ ਦਾ ਚੈੱਕ ਕੈਂਪ ਲਾਇਆ ਗਿਆ, ਜਿਨ੍ਹਾਂ ਵਿੱਚ ਸਾਡੇ ਵੀਰ ਭਰਾ ਸਾਰਿਆਂ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ, ਜਿਹ 'ਚ ਕਰੀਬ 200 ਪਲੱਸ ਦੇ ਮਰੀਜ਼ ਆਏ। ਅਸੀਂ ਚੈੱਕਅਪ ਕੀਤਾ ਅਤੇ ਸਾਡੇ ਕਲੱਬ ਯੂਥ ਸਮਾਜ ਸੇਵਾ ਕਲੱਬ ਵੱਲੋਂ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਇਹਨਾਂ ਵਿੱਚ ਸਾਡੇ ਮੁਹੱਲੇ ਦਾ ਵੀ ਬਹੁਤ ਸਹਿਯੋਗ ਰਿਹਾ ਆ। ਸਾਡੇ ਵੀਰ ਰਮੇਸ਼ ਭਾਜੀ, ਜੋਤੀ ਭਾਜੀ, ਆਹ ਰਾਜੂ ਭਾਜੀ, ਰਾਜਵੀਰ ਚੌਹਾਨ ਸਾਡੇ ਪ੍ਰਧਾਨ ਜੀ, ਇਹਨਾਂ ਦਾ ਸਾਡਾ ਬਹੁਤ ਸਹਿਯੋਗ ਰਿਹਾ ਅਤੇ ਸਾਡਾ ਜਿਹੜਾ ਕੈਂਪ ਆ, ਇਹ ਇੱਦਾਂ ਹੀ ਅਸੀਂ ਅੱਗੇ ਲਾਉਂਦੇ ਰਹਾਂਗੇ ਅਤੇ ਲੋਕ ਸੇਵਾ ਕਰਦੇ ਰਹਾਂਗੇ।